VTV ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਜਾਣੀ ਗੁਰਜੀਤ ਸਿੰਘ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ ਤੇ ਨਮਸਕਾਰ। ਤੇ ਭਾਈ ਸਾਹਿਬ, ਆਪ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਨਵੀਂ ਪਨੀਰੀ ਨਵੀਂ ਸੋਚ ਦੇ ਵਿੱਚ ਅੱਜ ਮੈਂ ਕਾਫੀ ਦਿਨਾਂ ਦੇ ਬਾਅਦ ਅਸੀਂ ਪ੍ਰੋਗਰਾਮ ਲੈ ਕੇ ਆਪਣੇ ਦਰਸ਼ਕਾਂ ਦੇ ਰੂਬਰੂ ਹੋਣ ਲੱਗੇ ਹਾਂ। ਕੁਝ ਰੁਝੇਵੇਂ ਸੀਗੇ, ਕੁਝ IT problem ਸੀਗੀਆਂ, ਉਹ ਹੁਣ ਦਰੁਸਤ ਕਰ ਲਈਆਂ ਗਈਆਂ ਨੇ। ਤੇ ਇੱਕ ਵਾਰੀ ਫਿਰ ਅੱਜ ਅਸੀਂ ਭਾਈ ਸਾਹਿਬ ਨੂੰ ਨੌਕ ਕੀਤਾ ਤੇ ਇਹਨਾਂ ਨੇ ਆਪਣਾ ਸਾਨੂੰ ਸਮਾਂ ਦਿੱਤਾ ਤੇ ਅਸੀਂ ਪਹਿਲਾਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਜਿਸ ਤਰ੍ਹਾਂ ਅਸੀਂ ਪਿਛਲੇ ਟੌਪਿਕਸ ਦੇ ਵਿੱਚ ਗੱਲਬਾਤ ਗੁਰਮਤਿ ਦੇ ਉੱਤੇ ਕਰਦੇ ਆ ਰਹੇ ਸੀ ਤੇ ਲਾਸਟ ਜਿਹੜੀ ਸਾਡੀ ਗੱਲਬਾਤ ਹੋਈ ਸੀ, ਇੱਕ ਓੰਕਾਰ ਦੀ ਭਾਈ ਸਾਹਿਬ ਜੀ ਨੇ ਬਹੁਤ ਸੁਚੱਜੇ ਢੰਗ ਨਾਲ ਵਿਆਖਿਆ ਕੀਤੀ ਸੀ, ਉਸੇ ਹੀ ਲੜੀ ਨੂੰ ਅੱਗੇ ਤੋਰਾਂਗੇ। ਅੱਜ ਮੈਂ ਭਾਈ ਸਾਹਿਬ ਜੀ ਨੂੰ ਬੇਨਤੀ ਕਰਾਂਗਾ, ਆਪਾਂ ਸਤਨਾਮ ਦੇ ਉੱਤੇ ਗੱਲ ਕਰੀਏ, ਕਿਉਂਕਿ ਅਸੀਂ ਪੂਰੇ ਮੂਲ ਮੰਤਰ ਸਾਹਿਬ ਦੀ ਗੱਲਬਾਤ ਆਪਾਂ ਕਰਨੀ ਹੈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਸਾਰੇ ਦਰਸ਼ਕਾਂ ਦਾ ਸਵਾਗਤ, ਨਿੱਘਾ ਸਵਾਗਤ। ਅਸੀਂ ਇਸ ਲੜੀ ਦੇ ਵਿੱਚ ਗੱਲ ਕਰ ਰਹੇ ਹਾਂ ਕਿ ਗੁਰਬਾਣੀ ਨੂੰ ਕਿਸ ਤਰੀਕੇ ਦੇ ਨਾਲ ਅਸੀਂ ਆਪਣੇ ਜੀਵਨ ਦੇ ਵਿੱਚ ਅਮਲ ਦੇ ਵਿੱਚ ਲੈ ਕੇ ਆਣਾ ਹੈ। ਗੱਲ ਕੇਵਲ ਪੜ੍ਹਨ ਦੀ ਨਹੀਂ ਹੈ, ਗੱਲ ਹੈ ਅਮਲ ਦੀ। ਜਦ ਤੱਕ ਅਸੀਂ ਗੁਰਬਾਣੀ ਨੂੰ ਸਮਝਾਂਗੇ ਨਹੀਂ, ਵਿਚਾਰਾਂਗੇ ਨਹੀਂ, ਤਦ ਤੱਕ ਸਾਡੇ ਜੀਵਨ ਦੇ ਵਿੱਚ ਕੋਈ ਬਹੁਤੀ ਖੇਡ ਤੇ ਵਾਪਰਨੀ ਹੈ ਨਹੀਂ। ਇਹ ਗੱਲ ਤਾਂ ਕਲੀਅਰ ਹੋਣੀ ਚਾਹੀਦੀ ਹੈ। ਜਿਹੜਾ ਗੁਰੂ ਨਾਨਕ ਸਾਹਿਬ ਨੇ ਸਾਡੇ ਤੇ ਉਪਕਾਰ ਕੀਤਾ ਸੀ, ਉਹ ਇਹ ਕੀਤਾ ਸੀ, ਉਹਨਾਂ ਨੇ ਮੀਡੀਏਟਰ ਨੂੰ, ਪੁਜਾਰੀ ਨੂੰ, ਵਿਚੋਲੇ ਨੂੰ ਵਿੱਚੋਂ ਕੱਢਿਆ ਸੀ। ਉਹਨਾਂ ਨੇ ਕਿਹਾ ਸੀ, ਲੁਕਾਈ ਨੂੰ ਤੁਸੀਂ ਆਪ ਜੁੜੋ ਪਰਮਾਤਮਾ ਦੇ ਨਾਲ। ਜੇ ਅਸੀਂ ਆਪ ਜੁੜਨਾ ਵੇ ਤੇ ਸਾਨੂੰ ਫਿਰ ਆਪ ਹੀ ਪੜ੍ਹਨਾ ਪੈਣਾ ਹੈ। ਸਾਨੂੰ ਇਸ ਬਿਰਤੀ ਤੋਂ ਪਾਸੇ ਹੋਣਾ ਪੈਣਾ ਹੈ ਕਿ ਪਾਠ ਸਾਡੇ ਵੱਟੇ ਕੋਈ ਹੋਰ ਕਰ ਲੇ ਤੇ ਉਹਦਾ ਲਾਭ ਸਾਨੂੰ ਮਿਲ ਜਾਏ। ਇਹ ਮਨੋਵਿਰਤੀ ਤੋਂ ਸਾਨੂੰ ਪਰਾਂ ਹੋ ਕੇ ਅਗਾਂਹ ਵਾਂਗੂ ਸੋਚ ਲੈ ਕੇ ਤੇ ਸਾਨੂੰ ਵਧਣਾ ਪੈਣਾ ਹੈ। ਤਾਂ ਹੀ ਜਿਹੜਾ ਹੈਗਾ ਵੇ ਉਹ ਸਾਡਾ ਕੁਝ ਅਸੀਂ ਪ੍ਰੋਫਿਟ ਲੈ ਸਕਨੇ ਹਾਂ, ਕੁਝ ਲਾਭ ਲੈ ਸਕਨੇ ਹਾਂ। ਅਸੀਂ ਪਿਛਲੀ ਲੜੀ ਦੇ ਵਿੱਚ ਇੱਕ ਓੰਕਾਰ ਦੀ ਗੱਲ ਕੀਤੀ ਸੀ ਕਿ ਪਰਮਾਤਮਾ ਇੱਕ ਹੈ। ਅਸੀਂ ਇਹ ਸਮਝਿਆ ਸੀ ਕਿ ਸਵਾਲ ਇਹ ਪੈਦਾ ਹੁੰਦਾ ਹੈ, ਜੇ ਪਰਮਾਤਮਾ ਇੱਕ ਹੈ ਤੇ ਮੈਨੂੰ ਕੀ ਲਾਭ ਹੈ? ਜਦ ਕੋਈ ਇੱਕ ਦੇ ਨਾਲ ਜੁੜਦਾ ਵੇ, ਇੱਕ ਦੀ ਗੱਲ ਕਰਦਾ ਵੇ, ਇੱਕ ਦੇ ਕਨਸੈਪਟ ਨੂੰ ਸਮਝਦਾ ਵੇ, ਤਾਂ ਫਿਰ ਉਹ ਛੋਟੇ ਵੱਡੇ ਦਾ, ਰੇਸ ਦਾ, ਕਰੀਡ ਦਾ, ਰੰਗ, ਨਸਲ, ਭੇਦ, ਇਹ ਸਾਰੀ ਚੀਜ਼ਾਂ ਤੋਂ ਉੱਤੇ ਉੱਠ ਜਾਂਦਾ ਹੈ। ਇੱਕ ਦੇ ਸੁਭਾਅ ਨੂੰ, ਇੱਕ ਨਾਲ ਜੁੜਨ ਨੂੰ, ਸਾਰਿਆਂ ਦੇ ਵਿੱਚ ਕਿ ਰੱਬ ਦੀ ਜੋਤ ਨੂੰ ਦੇਖਣਾ, ਸਹੀ ਮਾਇਨੇ ਦੇ ਵਿੱਚ ਇੱਕ ਓੰਕਾਰ ਨੂੰ ਪੜ੍ਹਨਾ ਹੈ। ਹੁਣ ਗੁਰੂ ਸਾਹਿਬ ਨੇ ਕਿਰਪਾ ਕੀਤੀ, ਜਿਹੜਾ ਸਾਨੂੰ ਅਗਲਾ ਅੱਖਰ ਬਖਸ਼ਿਆ ਉਹ ਹੈ ਸਤਨਾਮ। ਬੜੇ ਸੌਖੇ ਜਿਹੇ ਅਰਥ ਨੇ ਕਿ ਉਹਦਾ ਨਾਮਣਾ ਸੱਤ ਹੈ, ਉਹ ਸੱਚ ਕਰਕੇ ਜਾਣਿਆ ਜਾਂਦਾ ਹੈ, ਉਹਦੀ ਹੋਂਦ ਸਦੀਵ ਕਾਲ ਤੋਂ ਹੈ। ਸਿੱਖੀਜ਼ਮ ਦੇ ਵਿੱਚ ਗੁਰਬਾਣੀ ਦੇ ਰਾਹੀਂ ਅਸੀਂ ਇਹ ਮੰਨਿਆ ਕਿ ਸੱਚ ਸੁਪਰੀਮ ਹੈ, ਸੱਚ ਤੋਂ ਉੱਤੇ ਕੁਝ ਨਹੀਂ ਹੈ।
ਇਹ ਗੱਲ ਤਾਂ ਸੱਚ ਹੈ, ਸੱਚ ਤੋਂ ਉੱਤੇ ਕੁਛ ਨਹੀਂ ਹੈ। ਪਰ ਇੱਕ ਵਾਰੀ ਗੁਰੂ ਸਾਹਿਬ ਨੂੰ ਵੀ ਪੁੱਛ ਲਈਏ ਕਿ ਗੁਰੂ ਸਾਹਿਬ, ਵਾਕਈ ਸੱਚ ਤੋਂ ਉੱਤੇ ਕੁਛ ਨਹੀਂ ਹੈ? ਕਿਉਂਕਿ ਅਸੀਂ ਰੋਜ਼ਾਨਾ ਬਾਣੀ ਜਪ ਦੇ ਵਿੱਚ ਪੜ੍ਹਨੇ ਆਂ, ਜਿਹੜੇ ਨਿਤਨੇਮੀ, ਮੈਂ ਸਮਝਣਾ ਵਾਂ ਜਿਹੜੇ ਗੁਰੂ ਨਾਨਕ ਨਾਮ ਲੇਵਾ ਸੰਗਤ ਹੈ, ਉਹ ਘੱਟੋ ਘੱਟ ਜਪਜੀ ਸਾਹਿਬ ਦਾ ਪਾਠ ਤੇ ਰੋਜ਼ਾਨਾ ਕਰਦੇ ਹੀ ਹੋਣਗੇ, ਸੁਣਦੇ ਹੋਣਗੇ, ਉਹਨਾਂ ਨੂੰ ਚੇਤੇ ਵੀ ਹੋਏਗਾ। ਅਸੀਂ ਪੜ੍ਹਦੇ ਹਾਂ, ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹੁਣ ਦੇਖੋ, ਇੱਕ ਤਾਂ ਸਮਝਣ ਵਾਲੀ ਗੱਲ ਹੈ, ਕਾਲ ਤਿੰਨ ਹੁੰਦੇ ਨੇ, ਭੂਤਕਾਲ, ਵਰਤਮਾਨ ਕਾਲ ਤੇ ਭਵਿੱਖ ਕਾਲ, ਪਾਸਟ ਟੈਂਸ, ਪ੍ਰੈਜ਼ੈਂਟ ਟੈਂਸ ਤੇ ਫਿਊਚਰ ਟੈਂਸ। ਆਮ ਲੁਕਾਈ ਸਮਝਦੀ ਹੈ ਕਿ ਸੱਚ ਜਿਹੜਾ ਹੈ, ਲੋਕੀ ਇਹ ਜਾਣਦੇ ਨੇ, ਵੱਖ-ਵੱਖ ਧਰਮਾਂ ਦੇ ਕਹਿੰਦੇ ਨੇ ਕਿ ਪਰਮਾਤਮਾ ਕੱਲ੍ਹ ਵੀ ਸੱਚ ਸੀ, ਅੱਜ ਵੀ ਸੱਚ ਹੈ, ਹਮੇਸ਼ਾ ਸੱਚ ਰਹੇਗਾ। ਪਰ ਗੁਰੂ ਨਾਨਕ ਸਾਹਿਬ ਨੇ ਜਿਹੜੀ ਗੱਲ ਕੀਤੀ, ਉਹ ਤਿੰਨ ਕਾਲਾਂ ਦੀ ਨਹੀਂ ਕੀਤੀ, ਉਹਨਾਂ ਚਾਰ ਕਾਲਾਂ ਦੀ ਗੱਲ ਕੀਤੀ। ਉਹ ਕਹਿੰਦੇ ਨੇ ਆਦਿ ਸੱਚ, ਜੁਗਾਦਿ ਸੱਚ। ਆਦਿ ਸੱਚ ਸਮਝਣ ਤੋਂ ਪਹਿਲੇ ਅਸੀਂ ਜੁਗਾਦਿ ਸੱਚ ਸਮਝੀਏ। ਜੁਗਾਦਿ ਦਾ ਮਤਲਬ ਹੈ ਜੁਗ ਜਮਾ ਆਦਿ। ਜਦੋਂ ਜੁਗਾਂ ਦੀ ਪ੍ਰਾਰੰਭਤਾ ਹੋਈ, ਜਦੋਂ ਜੁਗਾਂ ਦਾ ਸਟਾਰਟ ਹੋਇਆ, ਜਦ ਇਨਸਾਨ ਨੇ ਸਮੇਂ ਨੂੰ ਨਾਪਣ ਦੀ ਵਿਧੀ ਲੱਭ ਲਈ ਕਿ ਟਾਈਮ ਕਿਵੇਂ ਹੈ, ਸੂਰਜ ਕਿੱਥੋਂ ਅਸਤ ਹੁੰਦਾ ਹੈ, ਦਿਨ, ਕੈਲੰਡਰ, ਘੜੀਆਂ, ਜਦ ਜੁਗਾਂ ਦੀ ਉਹਨੂੰ ਗਿਣਤੀ ਕਰਨੀ ਆ ਗਈ ਤੇ ਗੁਰੂ ਸਾਹਿਬ ਕਹਿੰਦੇ ਨੇ ਉਹ ਪਰਮਾਤਮਾ ਤਦ ਵੀ ਸੱਚ ਸੀ, ਹੈ ਭੀ ਸੱਚ, ਉਹ ਹੁਣ ਵੀ ਸੱਚ ਹੈ। ਨਾਨਕ ਹੋਸੀ ਭੀ ਸੱਚ, ਉਹ ਹਮੇਸ਼ਾ ਸਦੀਵ ਕਾਲ ਸੱਚ ਰਹੇਗਾ। ਅਸੀਂ ਰਹੀਏ ਨਾ ਰਹੀਏ, ਸਿਸਟਮ ਬਦਲ ਜਾਏ, ਪਰ ਉਹ ਪਰਮਾਤਮਾ ਸੱਚ ਰਹੇਗਾ। ਸੱਚ ਸੁਪਰੀਮ ਹੈ। ਹੁਣ ਇਸ ਤੋਂ ਪਹਿਲੇ ਇੱਕ ਵਾਰ ਅਸੀਂ ਆਦਿ ਸੱਚ ਸਮਝ ਲਈਏ। ਆਦਿ ਸੱਚ ਦਾ ਮਤਲਬ ਹੈ ਜਦ ਮਨੁੱਖ ਨੇ, ਮਨੁੱਖਤਾ ਨੇ ਅਜੇ ਸਮੇਂ ਦੀ ਕਾਢ ਨਹੀਂ ਸੀ ਕੱਢੀ। ਜਦ ਗੁਰਬਾਣੀ, ਜਿਹੜਾ ਹੁਣ ਅਸੀਂ ਇੱਕ ਬਲੈਕ ਹੋਲ ਥਿਊਰੀ ਸਮਝਦੇ ਹਾਂ, ਜਿਹੜੀ ਸਾਇੰਸ ਦੇ ਵਿੱਚ ਅੱਜ ਕੱਲ੍ਹ ਬਹੁਤ ਚੱਲ ਰਹੀ ਹੈ, ਪ੍ਰੀਵੇਲੈਂਟ ਹੈ, ਜਿਹਦੇ 'ਚ ਸਾਇੰਟਿਸਟ ਗੱਲ ਕਰਦੇ ਨੇ ਕਿ ਧਰਤੀ ਕਦ ਬਣੀ, ਪਹਿਲੇ ਕੀ ਸੀ, ਇਸ ਗੋਲਾ ਕਿਵੇਂ ਦਾ ਸੀ, ਕੀ ਇੱਥੇ ਪਾਣੀ ਸੀ, ਕੀ ਇੱਥੇ ਗੈਸਿਸ ਸੀ। ਉਹ ਜਦ ਇਸ ਚੀਜ਼ ਦੀ ਗੱਲ ਕਰਦੇ ਨੇ ਤੇ ਗੁਰੂ ਸਾਹਿਬ ਉਸ ਸਮੇਂ ਦੀ ਵੀ ਗੱਲ ਕਰਦੇ ਨੇ, ਕਹਿੰਦੇ ਨੇ, ਅਰਬਦ ਨਰਬਦ ਧੁੰਦੂਕਾਰਾ, ਧਰਨ ਨਾ ਗਗਨਾ ਹੁਕਮ ਫਾਰਾ, ਨਾ ਦਿਨ ਰੈਣ, ਨਾ ਚੰਦ, ਨਾ ਸੂਰਜ, ਸ਼ੁੰਨ ਸਮਾਧ ਲੰਘਾਇਂਦਾ। ਜਦ ਕੁਛ ਨਹੀਂ ਸੀ, ਹਰ ਤਰਫ ਕੇਵਲ ਗੈਸਿਸ ਸੀ, ਤਦ ਵੀ ਉਹ ਪ੍ਰਮਾਤਮਾ ਸੱਚ ਸੀ। ਸਮੇਂ ਤੋਂ ਵੀ ਪਹਿਲੇ ਦੀ ਗੱਲ ਕਰ ਰਹੇ ਹਾਂ, ਤਿੰਨ ਕਾਲਾਂ ਦੀ ਗੱਲ ਨਹੀਂ ਕਰ ਰਹੇ, ਚਾਰ ਕਾਲਾਂ ਦੀ ਗੱਲ ਕਰ ਰਹੇ। ਜਦ ਸਮੇਂ ਦੀ ਗਿਣਤੀ ਨਹੀਂ ਆਉਂਦੀ ਸੀ, ਤਾਂ ਵੀ ਉਹ ਸੱਚ ਸੀ।
ਤੇ ਹੁਣ ਗੁਰੂ ਸਾਹਿਬ ਨੂੰ ਪੁੱਛੀਏ ਕਿ ਗੁਰੂ ਸਾਹਿਬ, ਤੁਸੀਂ ਸੱਚ ਨੂੰ ਇੰਨੀ ਪ੍ਰਧਾਨਤਾ ਦੇ ਰਹੇ ਹੋ, ਤੇ ਕੀ ਵਾਕਈ ਸੱਚ ਸੁਪਰੀਮ ਹੈ? ਅਸੀਂ ਜਦ ਬਾਣੀ 'ਚ ਖੋਜ ਕੀਤੀ, ਜਦ ਅਸੀਂ ਖੋਜ ਕਰਾਂਗੇ, ਸਾਨੂੰ ਇੱਕ ਸ਼ਬਦ, ਗੁਰੂ ਸਾਹਿਬ ਦੀ ਇੱਕ ਪੰਕਤੀ ਮਿਲਦੀ ਹੈ, ਬੜਾ ਵਡਮੁੱਲਾ ਸੁਨੇਹਾ ਹੈ ਸਾਡੇ ਵਾਸਤੇ। ਗੁਰੂ ਸਾਹਿਬ ਉਹਦੇ 'ਚ ਕਹਿੰਦੇ ਨੇ, ਸੱਚੇ ਔਰੇ ਸਭ ਕੋ। ਇਹ ਤਾਂ ਠੀਕ ਹੈ ਕਿ ਸੱਚ ਸਭ ਤੋਂ ਉੱਤੇ ਹੈ, ਪਰ ਉੱਪਰ ਸੱਚ ਆਚਾਰ, ਸੱਚ ਤੋਂ ਵੀ ਉੱਤੇ ਅਗਰ ਕੁਝ ਹੈ ਤੇ ਉਹ ਹੈ ਸੱਚਾ ਆਚਰਣ, ਸੱਚਾ ਕਰੈਕਟਰ। ਗੁਰੂ ਸਾਹਿਬ ਮਨੁੱਖ ਨੂੰ ਇੱਕ ਸੱਚਾ ਮਨੁੱਖ, ਇਨਸਾਨੀਅਤ ਭਰਪੂਰ ਮਨੁੱਖ ਬਣਾਉਣਾ ਚਾਹੁੰਦੇ ਹਨ। ਗੁਰੂ ਸਾਹਿਬ ਚਾਹੁੰਦੇ ਨੇ ਸਾਡਾ ਜਿਹੜਾ ਕਰੈਕਟਰ ਹੈ, ਐਨਹਾਂਸ ਹੋਏ, ਅਸੀਂ ਉਸ ਗੁਰੂ ਦੇ ਦੱਸੇ ਹੋਏ ਨਿਯਮਾਂ ਹੁਕਮਾਂ ਅਨੁਸਾਰ ਜੀਵਨ ਜੀ ਸਕੀਏ। ਤੋ ਸੱਚ ਤੋਂ ਵੀ ਉੱਤੇ ਕੁਝ ਹੈ ਤੇ ਉਹ ਹੈ ਸੱਚਾ ਆਚਰਣ। ਇਸ ਗੱਲ ਨੂੰ ਚੇਤੇ ਰੱਖਦੇ ਹੋਏ ਅਸੀਂ ਹੁਣ ਸੱਚ ਦੇ ਅਰਥਾਂ ਨੂੰ ਸਮਝੀਏ। ਸਤਨਾਮ ਕੇਵਲ ਪੜ੍ਹਨ ਵਾਸਤੇ ਨਹੀਂ ਹੈ, ਕੇਵਲ ਪੜ੍ਹਨ ਦਾ ਵਿਸ਼ਾ ਨਹੀਂ ਹੈ। ਜੇ ਪ੍ਰਮਾਤਮਾ ਸੱਚ ਹੈ, ਜੇ ਉਹਦਾ ਨਾਮਣਾ ਸੱਤ ਹੈ, ਉਹਦੀ ਹੋਂਦ ਸੱਤ ਹੈ, ਉਹਦੇ ਜੀਵਨ ਹੀ ਸੱਤ ਹੈ, ਉਹਦੀ ਗੱਲਾਂ ਹੀ ਸੱਤ ਹੈ, ਸੱਤ ਤੋਂ ਇਲਾਵਾ ਕੁਝ ਵੀ ਨਹੀਂ ਹੈ। ਜਿਹਨੇ ਸੱਤ ਨੂੰ ਜਾਣ ਲਿਆ, ਉਹਨੇ ਰੱਬ ਨੂੰ ਜਾਣ ਲਿਆ। ਤੇ ਫਿਰ ਸੱਚ ਦਾ ਮੇਰੇ ਜੀਵਨ ਤੇ ਪ੍ਰਭਾਵ ਕੀ ਹੈ? ਅਸੀਂ ਮੇਨ ਤੇ ਇਸ ਗੱਲ ਵੱਲ ਆਣਾ। ਜੇ ਮੇਰਾ ਪ੍ਰਮਾਤਮਾ ਸੱਚ ਹੈ, ਸੱਤ ਸਰੂਪ ਹੈ, ਤੇ ਜੇ ਮੈਂ ਜੀਵਨ ਦੇ ਵਿੱਚ ਪਗ ਪਗ ਦੇ ਉੱਤੇ ਜੇ ਮੈਂ ਝੂਠ ਬੋਲਾਂ, ਜੇ ਮੇਰੇ ਜੀਵਨ ਦੇ ਵਿੱਚ ਸੱਚ ਦੀ ਵਰਤੋਂ ਨਹੀਂ ਆਈ, ਜੇ ਮੇਰੇ ਕਾਰ ਵਿਵਹਾਰ ਦੇ ਵਿੱਚ ਸੱਚ ਦੀ ਵਰਤੋਂ ਨਹੀਂ ਆਈ, ਤੇ ਇਹਦਾ ਮਤਲਬ ਸਤਨਾਮ ਪੜ੍ਹਿਆ ਤੇ ਮੇਰੀ ਜ਼ੁਬਾਨ ਤੇ ਹੀ ਰਹਿ ਗਿਆ। ਫਿਰ ਤੇ ਮੈਂ ਸੱਤ ਦੀ ਵਰਤੋਂ ਜੀਵਨ ਵਿੱਚ ਜੇ ਨਹੀਂ ਲੈ ਕੇ ਆਇਆ, ਤੇ ਫਿਰ ਇਹ ਵੀ ਉਹੀ ਕਰਮ ਕਾਂਡ ਹੈ। ਜਿਵੇਂ ਜਦ ਗੁਰੂ ਸਾਹਿਬ ਇਸ ਫਿਲਾਸਫੀ ਨੂੰ, ਇਸ ਕਨਸੈਪਟ ਨੂੰ ਲੈ ਕੇ ਆਏ, ਕਿ ਉਸ ਤੋਂ ਪਹਿਲੇ ਧਰਮ ਨਹੀਂ ਸੀ? ਬਹੁਤ ਧਰਮ ਪ੍ਰੀਵੇਲੈਂਟ ਸੀ। ਇਸਲਾਮ ਮਤ ਸੀ, ਯਹੂਦੀ ਮਤ ਸੀ, ਬੌਧ ਮਤ ਸੀ, ਜੈਨ ਮਤ ਸੀ, ਜੋਗ ਮਤ ਸੀ, ਸਨਾਤਨ ਮਤ ਸੀ, ਬੜੇ ਵੱਖ-ਵੱਖ ਧਰਮ ਮੌਜੂਦ ਸੀ। ਸਾਰੇ ਹੀ ਆਪਣੇ ਆਪਣੇ ਤਰੀਕੇ ਨਾਲ ਉਸ ਰੱਬ ਦੀ ਉਸਤਤ, ਇਬਾਦਤ, ਬੰਦਗੀ, ਪੂਜਾ, ਅਸੀਂ ਕੁਝ ਵੀ ਵਰਡ ਕਹਿ ਲਈਏ, ਉਹ ਕਰਦੇ ਸੀ, ਅੱਜ ਵੀ ਕਰਦੇ ਨੇ। ਤੇ ਗੁਰੂ ਸਾਹਿਬ ਉਹ ਕਨਸੈਪਟ ਜਿਹੜਾ ਲੈ ਕੇ ਆਏ ਨੇ, ਉਹ ਕਿਉਂ ਵਿਲੱਖਣ ਅਸੀਂ ਕਹਿੰਦੇ ਆ ਕਿ ਸਭ ਤੋਂ ਵਿਲੱਖਣ ਹੈ, ਸਭ ਤੋਂ ਅਸੀਂ ਨਿਆਰੇ ਆ? ਉਹ ਨਿਆਰੇ ਅਸੀਂ ਤਾਂ ਹੋਵਾਂਗੇ ਜੇ ਅਸੀਂ ਰੱਬ ਦੇ ਨਿਯਮ ਹੁਕਮ ਸਿਸਟਮ ਦੇ ਅਨੁਸਾਰ ਜੀਵਨ ਜੀਵਾਂਗੇ। ਸੱਚ ਦਾ ਮਤਲਬ ਕੇਵਲ ਪੜ੍ਹਨਾ ਨਹੀਂ। ਅਸੀਂ ਸਮਝਿਆ, ਸੱਚੇ ਔਰੇ ਸਭ ਕੋ ਉੱਪਰ ਸੱਚ ਆਚਾਰ। ਸਤਨਾਮ ਪੜ੍ਹਿਆ ਤਦ ਸਫਲ ਏ ਜੇ ਸਾਡੇ ਕਿਰਦਾਰ ਦੇ ਵਿੱਚ ਸੱਚ ਸੱਚ ਜਮਾ ਆਚਾਰ, ਦੋ ਵਰਡ ਨੇ ਉੱਪਰ, ਸੱਚ ਆਚਾਰ। ਆਚਾਰ ਦਾ ਮਤਲਬ ਕੋਈ ਖਾਣ ਵਾਲੇ ਅਚਾਰ ਦੀ ਗੱਲ ਨਹੀਂ ਹੋ ਰਹੀ। ਆਚਾਰ ਮਤਲਬ ਆਚਰਣ, ਵਿਵਹਾਰ।
ਵਿਵਹਾਰ।
ਜਿਹੜੀ ਅਸੀਂ ਜਪਜੀ ਸਾਹਿਬ ਵਿੱਚ ਅੱਗੇ ਵੀ, ਜਿਵੇਂ ਹੀ ਸਮਾਂ ਆਏਗਾ, ਅਸੀਂ ਜਿਵੇਂ ਜਿਵੇਂ ਅੱਗੇ ਵਧਾਂਗੇ, ਅਸੀਂ ਆਵਾਂਗੇ, ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁੱਟੈ ਪਾਲ। ਕਿਵੇਂ ਮੈਂ ਸਚਿਆਰ ਬਣਾਂ? ਸਚਿਆਰ ਮਤਲਬ ਸੱਚ ਜਮਾ ਆਚਾਰ, ਸੱਚੇ ਆਚਰਨ ਵਾਲਾ ਮਨੁੱਖ ਕਿਵੇਂ ਬਣਾਂ? ਕਿਵੇਂ ਮੇਰੇ ਕਿਰਦਾਰ ਦੇ ਵਿੱਚ, ਮੇਰੀ ਦ੍ਰਿਸ਼ਟੀ ਦੇ ਵਿੱਚ, ਮੇਰੇ ਹੱਥਾਂ ਦੇ ਵਿੱਚ, ਮੇਰੇ ਪੈਰਾਂ ਦੇ ਵਿੱਚ, ਮੇਰੇ ਸੁਣਨ ਦੇ ਵਿੱਚ, ਮੇਰੇ ਬੋਲਣ ਦੇ ਵਿੱਚ, ਮੇਰੇ ਖਾਣ ਦੇ ਵਿੱਚ, ਮੇਰੇ ਪਹਿਨਣ ਦੇ ਵਿੱਚ ਸੱਚ ਕਿਵੇਂ ਝਲਕੇ? ਸੱਚ ਦਾ ਮਤਲਬ ਉਹ ਰੱਬ ਦੇ ਨਿਯਮ, ਹੁਕਮ, ਸਿਸਟਮ ਦੇ ਅਨੁਸਾਰ ਜੀਵਨ ਜੀਣਾ। ਇੱਕ ਸਾਡੀ ਉਹ ਅਵਸਥਾ ਵੇ, ਇਹਨੂੰ ਅਸੀਂ ਛੋਟਾ ਜਿਹਾ ਐਵੇਂ ਸਮਝੀਏ। ਹੁਣ ਦੇਖੋ, ਅਸੀਂ ਆਮ ਤੌਰ ਤੇ ਕਹਿੰਦੇ ਹਾਂ ਕਿ ਮਨੁੱਖ ਸੋ ਜਾਂਦਾ ਹੈ। ਜਦ ਅਸੀਂ ਕਹਿੰਦੇ ਹਾਂ ਮਨੁੱਖ ਸੋ ਜਾਂਦਾ ਹੈ, ਤੇ ਕੀ ਸੌਂਦਾ ਹੈ? ਕੀ ਉਹਦੀ ਕੌਨਸ਼ੀਅਸ ਸੋ ਜਾਂਦੀ ਹੈ? ਕੀ ਉਹਦੀ ਬਾਡੀ ਸੋ ਜਾਂਦੀ ਹੈ? ਆਮ ਤੌਰ ਤੇ ਇਹ ਸਮਝਣਾ ਮਨੁੱਖ ਸੁੱਤਾ ਹੋਇਆ ਹੈ। ਸਿਆਣੇ ਇਹ ਵੀ ਕਹਿੰਦੇ ਨੇ ਕਿ ਸੌਣ ਦਾ ਮਤਲਬ ਇੱਕ ਛੋਟੀ ਮੌਤ ਹੈ, ਨੀਂਦ ਦਾ ਮਤਲਬ, ਤੇ ਮੌਤ ਦਾ ਮਤਲਬ ਇੱਕ ਲੰਬੀ ਨੀਂਦ ਹੈ। ਗੁਰਬਾਣੀ ਨੂੰ ਪੁੱਛੀਏ, ਸੋਣਾ ਹੈ ਕੀ? ਤੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਕਹਿੰਦੇ ਨੇ, ਨੈਣੋਂ ਨੀਂਦ ਪਰ ਦ੍ਰਿਸ਼ਟ ਵਿਕਾਰ। ਸਮਝ ਲੈ ਪੁਰਖਾ, ਭਾਈ, ਮਾਈ, ਕਿਉਂਕਿ ਗੁਰਬਾਣੀ ਸਾਰਿਆਂ ਵਾਸਤੇ ਸਾਂਝੀ ਹੈ। ਅਸੀਂ ਕੇਵਲ ਕਿ ਇਹ ਨਹੀਂ ਸਮਝਣਾ ਕਿ ਇਹ ਕਿਤੇ ਸਾਨੂੰ ਕਿਸੇ ਮਨੁੱਖ ਨੂੰ ਕਿਹਾ ਜਾ ਰਿਹਾ, ਕਿਸੇ ਪੁਰਸ਼ ਨੂੰ ਕਿਹਾ ਜਾ ਰਿਹਾ, ਬੀਬੀ ਨੂੰ ਨਹੀਂ ਕਿਹਾ ਜਾ ਰਿਹਾ, ਸਾਰਿਆਂ ਵਾਸਤੇ। ਅੱਖਾਂ ਕਦ ਸੁੱਤੀਆਂ ਨੇ? ਨੈਣੋਂ ਨੀਂਦ ਪਰ ਦ੍ਰਿਸ਼ਟ ਵਿਕਾਰ। ਜਦ ਤੇਰੀ ਅੱਖਾਂ ਪਰਾਇਆ ਰੂਪ, ਪਰਾਇਆ ਧਨ ਦੇਖਦੀਆਂ ਨੇ, ਤੇਰੀ ਅੱਖਾਂ ਸੁੱਤੀਆਂ ਨੇ। ਨੈਣੋਂ ਨੀਂਦ ਪਰ ਦ੍ਰਿਸ਼ਟ ਵਿਕਾਰ, ਸਰਵਣ ਸੋਏ ਸੁਣ ਨਿੰਦ ਵਿਚਾਰ। ਹੁਣ ਕੰਨ ਵੀ ਸੁੱਤੇ ਨੇ। ਕਿਵੇਂ ਸੁੱਤੇ ਨੇ? ਜਦ ਉਹ ਪਰਾਈ ਨਿੰਦਾ ਚੁਗਲੀ ਸੁਣਦੇ ਨੇ। ਅਸੀਂ ਆਮ ਦੇਖੀਏ ਆਪਣੇ ਜੀਵਨ ਦੇ ਵਿੱਚ, ਜੇ ਕੋਈ ਆਪਸ ਵਿੱਚ ਗੱਲਾਂ ਕਰ ਰਹੇ ਨੇ, ਅਸੀਂ ਸੁਣ ਰਹੇ ਹਾਂ, ਕੋਲ ਬੈਠੇ ਹਾਂ, ਮੰਨ ਲਓ ਦੋ ਅਣਜਾਣ ਲੋਕ ਨੇ, ਅਸੀਂ ਬੱਸ 'ਚ ਜਾ ਰਹੇ ਹਾਂ, ਟ੍ਰੇਨ 'ਚ ਜਾ ਰਹੇ ਹਾਂ, ਫਲਾਈਟ 'ਚ ਜਾ ਰਹੇ ਹਾਂ, ਕੋਈ ਦੋ ਜਣੇ ਸਾਡੇ ਨਾਲ ਬੈਠੇ ਨੇ, ਗੱਲਾਂ ਕਰ ਰਹੇ ਨੇ, ਅਸੀਂ ਬਹੁਤਾ ਤਵੱਜੋ ਨਹੀਂ ਦਿੰਦੇ। ਪਰ ਜਿਵੇਂ ਹੀ ਉਹ ਕਿਸੇ ਦੀ ਨਿੰਦਾ ਚੁਗਲੀ ਕਰਦੇ ਨੇ, ਸਾਡੇ ਕੰਨ ਇੱਕਦਮ ਅਲਰਟ, ਬਾਡੀ ਇਨ ਟਿਊਨ, ਧਿਆਨ ਉਸ ਪਾਸੇ, ਅੱਛਾ, ਉਹ ਫਲਾਣੇ ਦੇ ਘਰ ਏਦਾਂ ਹੋ ਗਿਆ, ਉਹਦੀ ਇਹ ਗੱਲ ਹੋ ਗਈ। ਨੈਣੋਂ ਨੀਂਦ ਪਰ ਦ੍ਰਿਸ਼ਟ ਵਿਕਾਰ, ਸਰਵਣ ਸੋਏ ਸੁਣ ਨਿੰਦ ਵਿਚਾਰ। ਕੰਨ ਸੋ ਜਾਂਦੇ ਨੇ ਜਦ ਨਿੰਦਾ ਚੁਗਲੀ ਸੁਣਦੇ ਨੇ। ਵਿਵਹਾਰਿਕ ਹੈ, ਨਜ਼ਰ ਵੀ ਆਂਦਾ ਹੈ। ਇੱਥੇ ਹੀ ਬਸ ਨਹੀਂ। ਗੁਰੂ ਸਾਹਿਬ ਕਹਿੰਦੇ ਨੇ, ਨੈਣੋਂ ਨੀਂਦ ਪਰ ਦ੍ਰਿਸ਼ਟ ਵਿਕਾਰ, ਸਰਵਣ ਸੋਏ ਸੁਣ ਨਿੰਦ ਵਿਚਾਰ, ਰਸਨਾ ਸੋਈ ਲੋਭ ਮੀਠੇ ਸਾਦ। ਹੁਣ ਜ਼ੁਬਾਨ ਵੀ ਸੋ ਜਾਂਦੀ ਹੈ। ਕਦ ਸੌਂਦੀ ਹੈ? ਜਾਂ ਤੇ ਲੋਭ ਆ ਜਾਏ। ਲੋਭ ਕਿਹਦਾ? ਖਾਣ ਪੀਣ ਦੇ ਸਵਾਦਾਂ ਦਾ। ਮਿੱਠੇ ਚੀਜ਼ਾਂ ਜਿਹੜੀ ਲੱਗਦੀਆਂ ਨੇ, ਕਿਸੇ ਨੂੰ ਮਿੱਠਾ ਪਸੰਦ ਹੈ, ਕਿਸੇ ਨੂੰ ਕੌੜਾ ਪਸੰਦ ਹੈ, ਕਿਸੇ ਨੂੰ ਲੂਣਾ ਪਸੰਦ ਹੈ। ਸਵਾਦਾਂ ਦੇ ਵਿੱਚ ਜਦ ਕੋਈ ਕੰਸੈਪਟ ਦੇ ਵਿੱਚ ਚਲਾ ਜਾਂਦਾ ਹੈ ਇਸ ਚੀਜ਼ ਵਿੱਚ, ਤੇ ਉਸ ਦੀ ਜ਼ੁਬਾਨ ਜਿਹੜੀ ਹੈ ਉਹ ਸੋ ਜਾਂਦੀ ਹੈ। ਰਸਨਾ ਸੋਈ ਲੋਭ ਮੀਠੇ ਸਾਦ, ਜਾਂ ਰਸਨਾ ਕਦ ਸੋਂਦੀ ਹੈ? ਜਦ, ਭਾਈ ਸਾਹਿਬ, ਇੱਕ ਮਿੰਟ, ਮੈਂ ਬੱਚੇ ਨੂੰ ਚੁੱਪ ਕਰਾਵਾਂ ਜਾਂ ਆਵਾਜ਼ ਕਲੀਅਰ ਹੈ?
ਕਲੀਅਰ ਹੈ।
ਅੱਛਾ, ਠੀਕ ਹੈ ਜੀ। ਰਸਨਾ ਸੋਈ ਲੋਭ ਮੀਠੇ ਸਾਦ। ਜਦ ਅਸੀਂ ਕਿਸੇ ਦੀ ਹੁਣ ਨਿੰਦਾ ਚੁਗਲੀ ਕੰਨਾਂ ਨਾਲ ਸੁਣੀ ਸੀ, ਹੁਣ ਜ਼ੁਬਾਨ ਦੇ ਨਾਲ ਜਦ ਅਸੀਂ ਕੂੜ ਬੋਲਨੇ ਆਂ, ਜਦ ਕਿਸੇ ਬਾਰੇ ਅਪਸ਼ਬਦ ਬੋਲਨੇ ਆਂ, ਜਦ ਦਿਮਾਗ ਦੇ ਵਿੱਚ, ਸੁਰਤ ਦੇ ਵਿੱਚ ਕਿਸੇ ਦੀ ਚੱਲ ਰਹੀ ਹੈ ਤੇ ਜ਼ੁਬਾਨ ਵੀ ਜਿਹੜੀ ਹੈ ਉਹ ਜਾਂ ਨਿੰਦਾ ਕਰਦੀ ਹੈ ਜਾਂ ਉਸ ਨੂੰ ਨਿੰਦਾ ਕਰਨਾ ਮਤਲਬ ਇੱਕ ਮਸਕੀਨ ਸਾਹਿਬ ਦੀ ਉਹ ਕਥਾ ਦੇ ਵਿੱਚ ਮੈਂ ਸੁਣਿਆ ਸੀ, ਬੜੀ ਅੱਛੀ ਕੋਟੇਸ਼ਨ ਹੈ। ਉਹ ਕਹਿੰਦੇ ਨੇ, ਨਿੰਦਾ ਕੀ ਹੈ? ਜਦ ਕਿਸੇ ਤੁਸੀਂ ਫੁੱਲ ਨੂੰ ਕੰਡਾ ਕਹਿੰਦੇ ਹੋ, ਨਿੰਦਾ ਹੈ। ਤੇ ਉਸਤਤ ਕੀ ਹੈ? ਕਿ ਬਿਨਾਂ ਗੱਲ ਦੇ ਹੀ ਜਿਹਨੂੰ ਅਸੀਂ ਚਮਚਾਗਿਰੀ ਕਹਿੰਦੇ ਆ, ਕਿਸੇ ਕੰਡੇ ਨੂੰ ਫੁੱਲ ਕਹਿਣਾ। ਹੁਣ ਰਸਨਾ ਕਦ ਸੋਂਦੀ ਹੈ ਲੋਭ ਦੇ ਵਿੱਚ? ਜਦ ਉਹ ਪਰਾਇਆ ਨਿੰਦਾ ਚੁਗਲੀ ਦੇ ਵਿੱਚ ਇੰਡਲਜ ਹੁੰਦੀ ਹੈ, ਜਾਂ ਕਿਸੇ ਦੀ ਗੱਲ ਨੂੰ ਵਧਾ ਘਟਾ ਕੇ ਬੋਲਣਾ, ਜਾਂ ਵਧੀ ਹੋਈ ਗੱਲ ਨੂੰ ਘਟਾ ਕੇ ਬੋਲਣਾ, ਜਾਂ ਛੋਟੀ ਗੱਲ ਨੂੰ ਵਧਾ ਕੇ ਬੋਲਣਾ। ਗੁਰੂ ਸਾਹਿਬ ਕਹਿੰਦੇ ਨੇ, ਸਾਨੂੰ ਸੋਝੀ ਦਿੰਦੇ ਨੇ, ਰਸਨਾ ਸੋਈ ਲੋਭ ਮੀਠੇ ਸਾਦ। ਫਿਰ ਕਹਿੰਦੇ ਨੇ, ਇਹਨਾਂ ਦਾ ਚੌਧਰੀ ਕੌਣ ਹੈ? ਉਹ ਕਹਿੰਦੇ ਨੇ, ਸਾਰੇ ਜਿਹੜੇ ਸਾਡੇ ਹੈ ਇੰਦਰੇ ਨੇ, ਇਹਨਾਂ ਦਾ ਚੌਧਰੀ ਹੈ ਮਨ। ਉਹ ਕਹਿੰਦੇ ਨੇ, ਮਨ ਸੋਇਆ ਮਾਇਆ ਵਿਸਮਾਦ, ਮਨ ਮਾਇਆ 'ਚ ਸੁੱਤਾ ਹੋਇਆ। ਇੱਥੇ ਇੱਕ ਗੱਲ ਛੋਟੀ ਜਿਹੀ ਮੈਂ ਬਿਲਕੁਲ ਕਲੀਅਰ ਕਰਾਂ, ਸੰਗਤ ਨੂੰ ਜਾਣਨ ਯੋਗ ਹੈ। ਮਾਇਆ ਤੋਂ ਅਸੀਂ ਭੁਲੇਖਾ ਖਾ ਜਾਂਦੇ ਹਾਂ। ਮਾਇਆ ਮਤਲਬ ਪੈਸਾ, ਧਨ ਦੌਲਤ, ਇਸਤਰੀ, ਗੱਡੀ, ਮਕਾਨ, ਜੁਐਲਰੀ। ਠੀਕ ਹੈ, ਸਭ ਮਾਇਆ ਨੇ, ਪਰ ਖਿਮਾ ਕਰ ਦੇਣਾ, ਮਾਇਆ ਦਾ ਮਤਲਬ ਕੇਵਲ ਹੈ ਪਦਾਰਥ ਨਹੀਂ, ਮੰਗਾਂ ਦੇ ਅਧੀਨ ਕੀਤੇ ਹੋਏ ਪਾਠ ਵੀ ਮਾਇਆ ਦਾ ਰੂਪ ਹਨ। ਆਨੰਦ ਸਾਹਿਬ ਬਾਣੀ ਦੇ ਵਿੱਚ
ਜਾਂ ਆਪਾਂ ਇਸ ਤਰ੍ਹਾਂ ਕਹਿ ਸਕਦੇ ਹਾਂ, ਜਿਸ ਤਰ੍ਹਾਂ ਆਪ ਹੀ ਨੇ ਦੱਸਿਆ, ਮਾਇਆ, ਗੱਡੀਆਂ, ਕੋਠੀਆਂ, ਕਾਰਾਂ, ਇਹ ਮਾਇਆ ਨਹੀਂ, ਮਾਇਆ ਹੋਰ ਵੀ ਆ, ਬਟ ਇਹ ਸਾਡੇ ਤੇ ਹਾਵੀ ਹੋ ਜਾਣ, ਫਿਰ ਮਾਇਆ ਦਾ ਰੂਪ ਜ਼ਿਆਦਾ ਧਾਰ ਲੈਂਦੀਆਂ ਨੇ।
ਹਾਂਜੀ, ਮੈਂ ਉਹੀ ਕਲੀਅਰ ਕਰ ਰਿਹਾ ਜੀ। ਅਸੀਂ ਆਨੰਦ ਸਾਹਿਬ ਬਾਣੀ ਪੜ੍ਹਦੇ ਹਾਂ, ਗੁਰੂ ਅਮਰਦਾਸ ਪਾਤਸ਼ਾਹ ਸਾਨੂੰ ਰੋਜ਼ ਸੋਝੀ ਦਿੰਦੇ ਨੇ, ਕਿਉਂਕਿ ਆਨੰਦ ਸਾਹਿਬ ਸਾਡੇ ਨਿਤਨੇਮ ਦੀ ਬਾਣੀ ਚੋਂ ਇੱਕ ਹੈ। ਤੇ ਗੁਰੂ ਸਾਹਿਬ ਉੱਥੇ ਮਾਇਆ ਦੀ ਡੈਫੀਨੇਸ਼ਨ ਦਿੰਦੇ ਨੇ। ਮਾਇਆ ਕੀ ਹੈ? ਕਹਿੰਦੇ ਨੇ, ਇਹ ਮਾਇਆ, ਇਹ ਮਾਇਆ ਕਿਹੜੀ? ਇਹ ਮਾਇਆ ਜਿਤ ਹਰ ਵਿਸਰੈ, ਜਿਹਦੇ ਨਾਲ ਮੈਨੂੰ ਹਰੀ ਵਿਸਰ ਜਾਂਦਾ ਹੈ, ਹਰੀ ਦਾ ਚੇਤਾ ਭੁੱਲ ਜਾਂਦਾ ਹੈ, ਉਹ ਮਾਇਆ ਹੈ। ਇਹ ਮਾਇਆ ਜਿਤ ਹਰ ਵਿਸਰੈ, ਔਰ ਹੁੰਦਾ ਕੀ ਹੈ? ਮੋਹ ਉਪਜੈ, ਭਾਉ ਦੂਜਾ ਲਾਇਆ, ਜਿਸ ਦੇ ਵਿੱਚ ਮਨ ਦੇ ਵਿੱਚ ਡੁਅਲਿਟੀ ਆ ਜਾਂਦੀ ਹੈ। ਜੇ ਮੈਂ ਹੁਣ ਪਾਠ ਕਰਾਂ ਕਿ ਸੁਖਮਨੀ ਸਾਹਿਬ ਦਾ ਪਾਠ, ਕਿਸੇ ਨੇ ਪੁੱਛਿਆ ਕਿਸੇ ਨੂੰ, ਦੱਸ ਭਾਈ ਕਿ ਮੇਰਾ ਕੰਮ ਨਹੀਂ ਚੱਲਦਾ। ਉਹ ਕਹਿੰਦੇ ਨੇ, ਮੇਰਾ ਪੜੋਸੀ ਦਾ ਕੰਮ ਤੇ ਬਹੁਤ ਚੰਗਾ ਹੈ, ਮੈਨੂੰ ਤੇ ਕੰਮ ਵਿੱਚ, ਮੇਰੇ ਕੋਲ ਤੇ ਗਾਹਕ ਹੀ ਨਹੀਂ ਆਉਂਦੇ, ਮੈਂ ਤੇ ਸਾਰਾ ਸਾਰਾ ਦਿਨ ਖਾਲੀ ਬੈਠਾ ਹੁੰਦਾ ਵਾਂ। ਉਹ ਫਲਾਣੇ ਬੰਦੇ ਕੋਲੋਂ, ਮੇਰੇ ਨਾਲ ਦਾ ਦੁਕਾਨਦਾਰ, ਉਹਦੇ ਕੋਲ ਬੜਾ ਕੰਮ ਹੈ। ਉਹ ਕਹਿੰਦੇ ਨੇ, ਕਾਕਾ ਤੂੰ ਇੱਕ ਕੰਮ ਕਰਿਆ ਕਰ, ਤੂੰ ਨਾ ਸੁਖਮਨੀ ਸਾਹਿਬ ਦਾ ਰੋਜ਼ ਪਾਠ ਕਰਿਆ ਕਰ, ਤੇਰਾ ਕੰਮ ਵਧੀਆ ਹੋ ਜਾਏਗਾ।
ਹੁਣ ਉਹਨੇ ਪਾਠ ਸ਼ੁਰੂ ਕਰਤਾ। ਹੁਣ ਭਲਾ ਉਹਨੂੰ ਕੋਈ ਪੁੱਛੇ, ਜੇ ਕਿਤੇ ਤੇਰੇ ਗੁਆਂਢੀ ਨੇ, ਤੇਰੇ ਨਾਲ ਦੇ ਦੁਕਾਨਦਾਰ ਨੇ ਜੇ ਕਿਤੇ ਦੋ ਪਾਠ ਕਰ ਲਏ ਤੇ ਫਿਰ? ਹੁਣ ਕੋਈ ਗੁਰੂ ਸਾਹਿਬ ਨੇ ਬਾਣੀ ਇਸ ਪਿੱਛੇ ਥੋੜ੍ਹੀ ਰਚੀ ਸੀ ਕਿ ਤੇਰਾ ਬਿਜ਼ਨਸ ਚੰਗਾ ਹੋਏ। ਗੁਰੂ ਸਾਹਿਬ ਨੇ ਤੇ ਬਾਣੀ ਰਚੀ ਸੀ ਕਿ ਤੇਰਾ ਕਿਰਦਾਰ ਚੰਗਾ ਹੋਏ, ਤੇਰਾ ਅਖਲਾਕ ਚੰਗਾ ਹੋਏ, ਤੇਰੀ ਮੱਤ ਇੰਨੀ ਚੰਗੀ ਅਵਸਥਾ ਤੇ ਪਹੁੰਚ ਜਾਏ ਕਿ ਤੈਨੂੰ ਕੰਮ ਕਰਨ ਦੀ ਚੱਜ ਆ ਜਾਏ। ਗੁਰਬਾਣੀ, ਇਹ ਵੀ ਮੈਂ ਇੱਕ ਗੱਲ ਕਲੀਅਰ ਕਰਦਾ, ਕਿਤੇ ਇਹ ਨਾ ਅਸੀਂ ਸਮਝੀਏ ਕਿ ਗੁਰਬਾਣੀ ਪੈਸਾ ਕਮਾਉਣ ਨੂੰ ਮਨ੍ਹਾ ਕਰਦੀ ਹੈ। ਬਾਣੀ ਦਾ ਹੀ ਪਾਵਨ ਫਰਮਾਨ ਹੈ, ਗੁਰੂ ਸਾਹਿਬ ਕਹਿੰਦੇ ਨੇ, ਜਿਹਨੂੰ ਮਾਇਆ ਕਮਾਣੀ ਨਹੀਂ ਆਈ, ਉਹਨੂੰ ਭਗਤੀ ਕਰਨੀ ਵੀ ਨਹੀਂ ਆਈ। ਮਾਇਆ ਕੀ ਕਿਰਤ ਛੋਡ ਗਵਾਈ, ਭਗਤੀ ਸਾਰ ਨਾ ਜਾਣੈ। ਜਿਹਨੂੰ ਪੈਸਾ ਕਮਾਣਾ ਨਹੀਂ ਆਂਦਾ, ਉਹ ਭਗਤੀ ਵੀ ਨਹੀਂ ਕਰ ਸਕਦਾ ਸਮਝੋ, ਉਹ ਤੇ ਫਿਰ ਨਿਠੱਲਾ ਹੀ ਹੈ, ਵਿਹਲੜ ਹੀ ਹੈ। ਹੁਣ ਪਾਠ ਗੁਰੂ ਸਾਹਿਬ ਨੇ ਸਾਨੂੰ ਦਿੱਤੇ ਸਾਡਾ ਕਿਰਦਾਰ ਉੱਚਾ ਕਰਨ ਲਈ। ਜੇ ਅਸੀਂ ਇਹ ਸੋਚੀਏ ਕਿ ਇਹਦੇ ਨਾਲ ਮੇਰਾ ਬਿਜ਼ਨਸ ਚੰਗਾ ਹੋਏਗਾ, ਇਹ ਸੋਚ ਕੇ ਪਾਠ ਕਰੀਏ, ਤੇ ਮੈਨੂੰ ਖਿਮਾ ਕਰ ਦੇਣਾ, ਫਿਰ ਉਹ ਪਾਠ ਨਹੀਂ ਨੇ, ਉਹ ਮਾਇਆ ਦਾ ਹੀ ਰੂਪ ਨੇ। ਜੇ ਕੋਈ ਬੀਬੀ
ਮੈਂ ਮਾਫੀ ਮੰਗਣਾ ਚਾਹੁੰਦਾ ਆ।
ਹਾਂਜੀ, ਹਾਂਜੀ।
ਕਈ ਵਾਰੀ ਇਤਨਾ ਪਾਠ ਕਰਦੇ ਆ, ਉਹ ਪਾਠ ਹੀ ਸਾਡਾ ਹੰਕਾਰ ਬਣ ਜਾਂਦਾ ਆ।
ਹਾਂਜੀ, ਬਿਲਕੁਲ, ਇਹੀ ਗੱਲ ਮੈਂ ਐਸੀ ਗੱਲ ਤੇ ਆ ਰਿਹਾ ਕਿ ਅਸੀਂ ਤੇ ਮਾਇਆ, ਅਸੀਂ ਐਗਜ਼ਾਮਪਲ ਲੈਂਦੇ ਹਾਂ ਕਿ ਕੰਪਿਊਟਰ ਦੀ, ਅਸੀਂ ਹੁਣ ਇੱਕ ਐਗਜ਼ਾਮਪਲ ਲੈ ਲਈਏ। ਹੁਣ ਬੱਚਾ ਕੰਪਿਊਟਰ ਲੈ ਕੇ ਆਇਆ, ਸਾਨੂੰ ਕੰਪਿਊਟਰ ਬਾਰੇ ਕੋਈ ਬਹੁਤੀ ਸੋਝੀ ਨਹੀਂ ਹੈ, ਅਸੀਂ ਉਦਾਹਰਣ ਬਣਾ ਰਹੇ ਹਾਂ। ਹੁਣ ਅਸੀਂ ਕੰਪਿਊਟਰ ਦੇਖਿਆ, ਉਹਨਾਂ ਨੇ ਕਿਹਾ ਜੀ ਇੱਥੇ ਨਾ ਤੁਹਾਡੀ ਜ਼ੂਮ ਕਲਾਸ ਹੋ ਸਕਦੀ ਹੈ। ਮੈਂ ਉਹਨੂੰ ਔਨ ਕੀਤਾ, ਮੈਨੂੰ ਜ਼ੂਮ ਕਲਾਸ ਕਰਨੀ ਆ ਗਈ। ਹੁਣ ਮੈਂ 2 ਦਿਨ, 3 ਦਿਨ ਦੇਖਦਾ ਰਿਹਾ, ਫਿਰ ਮੈਂ ਉਹਦੇ ਕੰਪਿਊਟਰ, ਜਿਵੇਂ ਸਾਡੇ ਕੋਲ ਨਵੀਂ ਚੀਜ਼ ਆਂਦੀ ਹੈ, ਅਸੀਂ ਐਕਸਪਲੋਰ ਕਰਨੇ ਆਂ, ਅਗਲਾ ਬਟਨ ਦਬਾਉਂਦੇ ਹਾਂ, ਉਹ ਇਸ ਦੇ ਨਾਲ ਤੇ ਇੰਟਰਨੈਟ ਵੀ ਸਰਫਿੰਗ ਹੋ ਜਾਂਦੀ ਹੈ। ਅੱਛਾ, ਇਹਦੇ ਨਾਲ ਅਸੀਂ ਪਿਕਸ ਨੂੰ ਬ੍ਰਾਈਟ ਵੀ ਕਰ ਸਕਨੇ ਆਂ, ਵਾਹ ਕਮਾਲ ਹੈ। ਹੁਣ ਸੰਦ ਤੇ ਬਹੁਤ ਚੰਗਾ ਵੇ, ਪਰ ਜੇ ਕਿਤੇ ਇਹਦੇ 'ਚ ਕੋਈ ਵਾਇਰਸ ਆ ਜਾਏ ਤੇ ਅੰਦਰ ਦੀ ਫਾਈਲਾਂ ਵੀ ਕਰਪਟ ਹੋ ਜਾਂਦੀਆਂ ਸਾਰੀਆਂ। ਹੁਣ ਪਾਠ ਤੇ ਸੀ ਜੀਵਨ ਉੱਚਾ ਕਰਨ ਲਈ, ਜੇ ਅਸੀਂ ਸਿਰ ਤੇ ਬਿਠਾ ਲਿਆ ਕਿ ਮੈਂ ਸਵੇਰੇ ਉੱਠਣਾ ਵਾਂ, ਮੈਂ ਨਿਤਨੇਮ ਕਰਨਾ ਵਾਂ, ਮੈਨੂੰ ਸੁਖਮਨੀ ਸਾਹਿਬ ਕੰਠ ਹੈ, ਮੇਰਾ ਉਚਾਰਨ ਬਹੁਤ ਸ਼ੁੱਧ ਹੈ, ਤੇ ਇਹ ਗੱਲ ਦੇ ਮਿਹਣੇ ਮਾਰ ਮਾਰ ਕੇ ਜੇ ਆਪਣੇ ਵਹੁਟੀ ਨੂੰ, ਬੱਚਿਆਂ ਨੂੰ, ਧੀਆਂ ਨੂੰ, ਪੁੱਤਰਾਂ ਨੂੰ, ਭਰਾ ਨੂੰ, ਪਿਓ ਨੂੰ, ਘਰ ਦੇ ਜੀਆਂ ਨੂੰ ਜੇ ਤੰਗ ਕਰੇ, ਤੁਹਾਡੇ ਕੋਲ ਨਹੀਂ ਉੱਠਿਆ ਜਾਂਦਾ ਸਵੇਰੇ, ਤੁਹਾਡੇ ਕੋਲ ਨਹੀਂ ਪਾਠ ਕੀਤਾ ਜਾਂਦਾ। ਉਹ ਫਿਰ ਪਾਠ ਸਾਡਾ ਜੀਵਨ ਤੇ ਕੀ ਉੱਚਾ ਕਰਨਾ ਸੀ, ਉਹ ਵਾਇਰਸ ਐਂਟਰ ਹੋ ਗਿਆ ਸਿਰ ਦੇ ਉੱਤੇ। ਜੋ ਤੁਸੀਂ ਗੱਲ ਕਹੀ, ਅਸੀਂ ਪਾਠ ਨੂੰ ਬਿਠਾ ਲਿਆ ਕਿ ਮੈਂ ਸੁਪੀਰੀਅਰ ਹਾਂ, ਬਾਕੀ ਸਭ ਹੁਣ ਇਨਫੀਰੀਅਰ ਨੇ, ਹੁਣ ਮੇਰੇ ਤੋਂ ਥੱਲੇ ਨੇ। ਹੁਣ ਗੁਰੂ ਸਾਹਿਬ ਨੇ ਪਾਠ ਦਿੱਤਾ ਸੀ ਸਾਨੂੰ ਉੱਚਾ ਕਿਰਦਾਰ ਲਈ, ਜਿਸ ਗੱਲ ਕਰੀ, ਸੱਚੇ ਔਰੇ ਸਭ ਕੋ ਉੱਪਰ ਸੱਚ ਆਚਾਰ, ਆਚਰਣ ਉੱਚਾ ਕਰਨਾ ਹੈ। ਪਰ ਆਚਰਣ ਤੇ ਉੱਚਾ ਬਾਅਦ ਦੀ ਗੱਲ ਸੀ, ਸਾਡੇ ਅੰਦਰ ਤੇ ਉਹ ਵਾਇਰਸ ਐਂਟਰ ਹੋ ਗਿਆ ਜਿਹੜੇ ਅੰਦਰ ਦੇ ਸਾਰੇ ਸਿਸਟਮ ਨੂੰ ਖਰਾਬ ਕਰੀ ਜਾ ਰਿਹਾ। ਕੱਲ੍ਹ ਤੱਕ ਤੇ ਵਾਈਫ ਬਹੁਤ ਚੰਗੀ ਸੀ, ਖਾਣਾ ਬਣਾਉਂਦੀ ਸੀ, ਪਿਆਰ ਨਾਲ ਬੋਲਦੀ ਸੀ। ਜੇ ਕਿਤੇ ਮਤਾਂ ਇਹ ਹੋ ਜਾਏ ਕਿ ਮੈਂ ਕਿਸੇ ਦੀ ਸੰਗਤ ਕਰਕੇ ਜਾਂ ਗੁਰੂ ਦੀ ਕਿਰਪਾ ਕਰਕੇ ਜੇ ਕਿਤੇ ਮੈਂ ਗੁਰਦੁਆਰੇ ਜਾਣਾ ਸ਼ੁਰੂ ਹੋ ਗਿਆ, ਪਾਠ ਕਰਨਾ ਸ਼ੁਰੂ ਹੋ ਗਿਆ ਵਾਂ, ਤੇ ਮੈਂ ਸਮਝਣਾ ਬਸ ਹੁਣ 2 ਦਿਨਾਂ ਦੇ ਵਿੱਚ ਵਿੱਚ ਹੀ ਮੇਰਾ ਤੇ ਪਾਰ ਉਤਾਰਾ ਪੱਕਾ ਵੇ।
ਹੁਣ ਇਹਨੂੰ ਵੀ ਮੈਂ ਆਰੇ ਲਾਵਾਂ, ਜੇ ਮੈਂ ਉਹਨੂੰ ਗੱਲ ਗੱਲ ਤੇ ਮਿਹਣੇ ਮਾਰਾਂ, ਤੇਰੇ ਕੋਲ ਨਹੀਂ ਸਵੇਰੇ ਉੱਠਿਆ ਜਾਂਦਾ, ਸਾਰਾ ਦਿਨ ਸੁੱਤੀ ਰਹਿੰਦੀ ਐ, ਕਿਉਂ ਨਹੀਂ, ਬੱਚਿਆਂ ਨੂੰ, ਕਾਲਜ ਜਾਣ ਵਾਲਿਆਂ ਨੂੰ, ਸਕੂਲ ਜਾਣ ਵਾਲਿਆਂ ਨੂੰ, ਕੰਮ ਤੇ ਜਾਣ ਵਾਲਿਆਂ ਨੂੰ, ਹਰੇਕ ਦਾ ਫਰਜ਼ ਹੈ ਕਿ ਉਹ ਰੱਬ ਦੇ ਰੱਬੀ ਨਿਯਮ ਹੁਕਮ ਸਿਸਟਮ ਨੂੰ ਪਾਲਨ ਕਰੇ। ਰਾਤ ਸੌਣ ਵਾਸਤੇ ਬਣੀ ਹੈ, ਦਿਨ ਜਾਗਣ ਵਾਸਤੇ ਬਣਿਆ ਹੈ, ਕਿਰਤ ਵਾਸਤੇ ਬਣਿਆ ਹੈ, ਸਭ ਨੂੰ ਇਹ ਸਿਸਟਮ ਚਾਹੀਦਾ ਹੈ। ਪਰ ਜੇ ਕਿਤੇ ਮੈਨੂੰ ਥੋੜ੍ਹੀ ਜਿਹੀ ਰੱਬ ਨੇ ਮੱਤ ਦੇ ਦਿੱਤੀ, ਹੁਣ ਇਹਦਾ it doesn't ਮੀਨ ਕਿ ਮੈਂ ਉਹਨੂੰ ਸਾਰਿਆਂ ਦੇ ਉੱਤੇ ਜਿਹੜਾ ਹੈਗਾ ਹਾਵੀ ਹੋਣ ਦੀ ਕੋਸ਼ਿਸ਼ ਕਰਾਂ। ਹੁਣ ਜਦ ਕੋਈ ਗੁਰਬਾਣੀ ਨੂੰ ਜੁੜਦਾ ਹੈ, ਸੱਚ ਨੂੰ ਸਮਝਦਾ ਹੈ, ਸੱਚ ਨੂੰ ਢਾਲਦਾ ਹੈ, ਜੇ ਪ੍ਰਮਾਤਮਾ ਦਾ ਨਾਮ ਸੱਤ ਹੈ, ਜੀਵਨ ਵਿੱਚ ਸੱਚ ਨੂੰ ਲੈ ਕੇ ਆਉਂਦਾ ਹੈ, ਜੇ ਗੁਰਬਾਣੀ ਦੇ ਰੱਬੀ ਨਿਯਮ ਹੁਕਮ ਸਿਸਟਮ ਅਨੁਸਾਰ ਜੀਵਨ ਜੀਂਦਾ ਹੈ, ਫਿਰ ਉਹਦੀ ਅਵਸਥਾ ਕਿਵੇਂ ਬਦਲਦੀ ਹੈ? ਹੁਣ ਅਸੀਂ ਸਮਝਿਆ ਸੀ ਅੱਖਾਂ ਸੁੱਤੀਆਂ ਨੇ, ਫਿਰ ਅਵਸਥਾ ਕੀ ਬਣਦੀ ਹੈ? ਸੁਖਮਨੀ ਸਾਹਿਬ ਵਿੱਚ ਅਸੀਂ ਪੜ੍ਹਨੇ ਆਂ। ਪਾਤਸ਼ਾਹ ਉੱਥੇ ਬਖਸ਼ਿਸ਼ ਕਰਕੇ ਕਹਿੰਦੇ ਨੇ ਕਿ ਜਦ ਤੇਰੀ ਅਵਸਥਾ ਬਦਲ ਜਾਏਗੀ, ਫਿਰ ਤੇਰੀਆਂ ਅੱਖਾਂ ਪਰਾਇਆ ਰੂਪ ਨਹੀਂ ਦੇਖਣਗੀਆਂ। ਮਿਥਿਆ ਨਾਹੀ ਰਸਨਾ ਪਰਸ, ਮਨ ਮੈਂ ਪ੍ਰੀਤ ਨਿਰੰਜਨ ਦਰਸ। ਪਰ ਤ੍ਰਿਆ ਰੂਪ ਨਾ ਪੇਖੈ ਨੇਤਰ, ਸਾਧ ਕੀ ਟਹਿਲ ਸੰਤ ਸੰਗ ਹੇਤ। ਕਰਨ ਨਾ ਸੁਨੈ ਕਾਹੂ ਕੀ ਨਿੰਦਾ, ਸਭ ਤੇ ਜਾਣੈ ਆਪਸ ਕੋ ਮੰਦਾ। ਹੁਣ ਅੱਖਾਂ ਪਰਾਇਆ ਰੂਪ ਤਾਂ ਨਹੀਂ ਦੇਖਦੀਆਂ, ਹੁਣ ਕੰਨ ਨਿੰਦਾ ਚੁਗਲੀ ਨਹੀਂ ਸੁਣਦੇ, ਹੁਣ ਜ਼ੁਬਾਨ ਕੂੜ ਝੂਠ ਨਹੀਂ ਬੋਲਦੀ, ਅਣਗਹਿਲੇ ਸਵਾਦਾਂ 'ਚ ਨਹੀਂ ਲਿਪਤ ਹੁੰਦੀ। ਤੇ ਜਿਹੜਾ ਮਨ ਹੈ ਉਹ ਵੀ ਇਨ ਟਿਊਨ, ਇਨ ਕੰਟਰੋਲ ਆ ਜਾਂਦਾ ਵੇ। ਗੁਰ ਪ੍ਰਸਾਦ ਬਿਖਿਆ ਪਰਹਰੈ, ਮਨ ਕੀ ਬਾਸਨਾ ਮਨ ਤੇ ਟਰੈ। ਸਤਿਗੁਰ ਕਿਰਪਾ ਕਰਨ, ਸਾਨੂੰ ਕੇਵਲ ਔਰ ਕੇਵਲ ਬਾਣੀ ਨੂੰ ਸੁਣਨ ਤੱਕ ਸਾਡੀ ਬਿਰਤੀ ਨਾ ਜਾਏ, ਕੇਵਲ ਔਰ ਕੇਵਲ ਪੜ੍ਹਨ ਤੱਕ ਨਾ ਜਾਏ। ਇਹਨੂੰ ਅਸੀਂ ਇੱਕ ਸਟੈਪ ਅੱਗੇ ਵਧਾ ਕੇ ਇਹਨੂੰ ਸਮਝੀਏ, ਦੂਜਾ ਸਟੈਪ ਫਿਰ ਅੱਗੇ ਵਧਾ ਕੇ ਇਹਨੂੰ ਜੀਵਨ ਦੇ ਵਿੱਚ ਅਪਣਾਈਏ। ਅਗਰ ਸਾਡੇ ਮਨ ਦੇ ਵਿੱਚ ਇਹ ਤਾਂਘ ਜਾਗ ਗਈ, ਇਹ ਰੀਝ ਜਾਗ ਗਈ ਕਿ ਮੈਂ ਇਸ ਸੱਚ ਦੇ ਰਸਤੇ ਤੇ ਟੁਰਨਾ ਵੇ, ਤੇ ਯਕੀਨ ਜਾਣਿਓ, ਪਾਵਨ ਫਰਮਾਨ ਹੈ ਭਾਈ ਗੁਰਦਾਸ ਜੀ ਦਾ ਕਿ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਜੇ ਅਸੀਂ ਇੱਕ ਕਦਮ ਵੀ ਵਧਾਈਏ, ਪ੍ਰਮਾਤਮਾ ਅੱਗੇ ਤਿਆਰ ਬੈਠਾ ਵੇ, ਰੱਬ ਦੇ ਰੱਬੀ ਗੁਣ ਤਿਆਰ ਨੇ। ਤੂੰ ਇੱਕ ਗੁਣ ਲੈ, ਮੈਂ ਤੈਨੂੰ ਦੂਜਾ ਗੁਣ ਦੇਣ ਨੂੰ ਤਿਆਰ ਹਾਂ। ਤੂੰ ਸ਼ੁਰੂ ਤੇ ਕਰ, ਸ਼ੁਰੂਆਤ ਕਰ, ਮਿੱਠਾ ਬੋਲਣਾ ਸ਼ੁਰੂ ਕਰ, ਤੂੰ ਸ਼ੁਰੂਆਤ ਕਰ, ਸੱਚ ਬੋਲਣਾ ਸ਼ੁਰੂ ਕਰ, ਤੇਰੇ ਕੰਮ ਆਪਣੇ ਆਪ ਹੀ ਬਣਦੇ ਸੰਵਰਦੇ ਜਾਣਗੇ, ਇੱਕ ਇੱਕ ਕਰਕੇ ਦੂਜੇ ਗੁਣ ਨਾਲ ਦੇ ਨਾਲ ਆਉਂਦੇ ਚਲੇ ਜਾਣਗੇ। ਬਿਲਕੁਲ। ਸੋ ਅੱਜ ਅਸੀਂ ਸਮਝਿਆ ਕਿ ਸੱਚ ਕਿਹਨੂੰ ਕਹਿੰਦੇ ਨੇ। ਸਤਿਗੁਰ ਕਿਰਪਾ ਕਰਨ, ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਇਸ ਗੱਲਾਂ ਨੂੰ ਵੀ ਹੋਰ ਖੋਲ੍ਹੀਏ ਤੇ ਨਾਲ ਹੀ ਨਾਲ ਇਸ ਕਦਮ, ਇਸ ਜਿਹੜੀ ਅਸੀਂ ਲੜੀ ਸ਼ੁਰੂ ਕੀਤੀ ਸੀ, ਇਹਦੇ 'ਚ ਅਸੀਂ ਹੋਰ ਅੱਗੇ ਵਧੀਏ।
ਤੇ ਮੈਨੂੰ ਲੱਗਦਾ ਜਿਹੜਾ ਅੱਜ ਦਾ ਸਾਡਾ ਸਮਾਂ ਆ, ਉਹ ਸਮਾਪਤ ਹੋ ਰਿਹਾ ਹੈਗਾ ਆ। ਤੇ ਲੇਕਿਨ ਜਿਹੜੀ ਅਸੀਂ ਗੱਲ ਸਤਨਾਮ ਦੀ ਸ਼ੁਰੂ ਕੀਤੀ ਸੀ, ਇਹਦੇ ਉੱਤੇ ਲੱਗਦਾ ਮੈਨੂੰ ਦੋ ਚਾਰ ਟੌਪਿਕ ਹਜੇ ਇੱਥੇ ਹੀ ਰੱਖਣੇ ਪੈਣੇ ਨੇ, ਤਾਂ ਜੋ ਅਸੀਂ ਅੱਗੇ ਮੂਵ ਔਨ ਕਰੀਏ। ਬਟ ਜਿਸ ਤਰ੍ਹਾਂ ਭਾਈ ਸਾਹਿਬ ਜੀ ਨੇ ਗੱਲ ਕੀਤੀ ਹੈਗੀ ਆ ਵੀ ਆਪਾਂ ਆਪਣੇ ਜੀਵਨ ਦੇ ਵਿੱਚ ਢਾਲੀਏ, ਪਤਾ ਕਿਸ ਤਰ੍ਹਾਂ ਸਾਨੂੰ ਲੱਗਣਾ ਆ। ਇਹ ਮੇਰੇ ਖਿਆਲ ਨਾਲ ਅਸੀਂ ਆਪਣੇ ਆਪ ਤੋਂ ਸ਼ੁਰੂ ਕਰਕੇ ਆਪਣੇ ਨਜ਼ਦੀਕੀ, ਆਪਣੀ ਵਾਈਫ, ਆਪਣੇ ਬੱਚਿਆਂ ਦੇ ਨਾਲ ਉਸ ਤਰ੍ਹਾਂ ਆਚਰਣ ਆਪਣਾ ਸ਼ੁਰੂ ਕਰੀਏ, ਤਾਂ ਜੋ ਅਸੀਂ ਫਿਰ ਸਾਨੂੰ ਅੱਗੇ ਤੋਂ ਅੱਗੇ, ਜਿਸ ਤਰ੍ਹਾਂ ਭਾਈ ਸਾਹਿਬ ਨੇ ਦੱਸਿਆ, ਅੱਗੇ ਆਪਾਂ ਹੋਰ ਗੁਰਬਾਣੀ ਦੇ ਭੇਦਾਂ ਨੂੰ ਖੋਲ੍ਹਾਂਗੇ, ਤਾਂ ਜੋ ਸਾਡੇ ਜੀਵਨ ਦੇ ਵਿੱਚ ਕੰਮ ਕਰਨ। ਜਿਸ ਮਨੋਰਥ ਕਰਕੇ ਅਸੀਂ ਇਸ ਦੁਨੀਆ ਤੇ ਆਏ ਆ, ਸਾਡਾ ਉਹ ਮਨੋਰਥ ਸਫਲਾ ਹੋਵੇ। ਅਸੀਂ ਖਾਲੀ ਨੱਠ ਭੱਜ ਦੀ ਜ਼ਿੰਦਗੀ ਦੇ ਵਿੱਚ ਜੀ ਕੇ ਆਪਣਾ ਜੀਵਨ ਖਰਾਬ ਨਾ ਕਰ ਲਈਏ। ਤੇ ਅੱਜ ਵਾਸਤੇ ਇਤਨਾ ਹੀ। ਭਾਈ ਸਾਹਿਬ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੇ ਹੋਈਆਂ ਭੁੱਲ ਚੁੱਕ ਦੀ ਖਿਮਾ ਜੀ।
ਨਹੀਂ, ਕੋਈ ਗੱਲ ਨਹੀਂ, ਬੜੀ ਮਿਹਰਬਾਨੀ ਤੁਹਾਡੀ ਜੀ, ਪਰ ਆਪਾਂ ਮਾਫੀ ਮੰਗਦੇ ਹਾਂ, ਥੋੜ੍ਹਾ ਜਿਹਾ ਸਾਡੇ ਸਿਸਟਮ 'ਚ ਪ੍ਰੋਬਲਮ ਆਈਆਂ ਹੋਈਆਂ ਸਨ, ਉਹ ਦੂਰ ਹੋਈਆਂ ਨੇ ਤੇ ਅਸੀਂ ਹੁਣ ਇੱਕ ਨਵੇਂ ਤਰੀਕੇ ਨਾਲ ਆਪ ਜੀ ਨਾਲ ਵਿਚਾਰ ਸਾਂਝੇ ਕਰ ਸਕਾਂਗੇ। ਤੇ ਤੁਹਾਡਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਤਹਿ ਦਿਲੋਂ ਧੰਨਵਾਦ ਜੀ। ਤੇ ਸਾਰੇ ਦਰਸ਼ਕਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਇਸ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਤੁਹਾਡਾ ਕੋਈ ਵੀ ਕੁਐਸਚਨ ਹੋਵੇ ਗੁਰਬਾਣੀ ਦੇ ਸੰਬੰਧ ਦੇ ਵਿੱਚ, ਤੁਸੀਂ ਸਾਨੂੰ ਲਿਖ ਸਕਦੇ ਹੋ। ਅਸੀਂ ਭਾਈ ਸਾਹਿਬ ਜੀ ਨਾਲ ਗੱਲ ਕਰਕੇ ਉਸ ਦਾ ਆਨਸਰ ਵੀ ਇੱਥੇ ਆਪ ਜੀ ਨੂੰ ਲੈ ਕੇ ਦੇਵਾਂਗੇ। ਤੇ ਅੰਤ ਦੇ ਵਿੱਚ ਤੁਸੀਂ ਦੇਖਦੇ ਰਹੋ VTV Punjabi victory of truth. ਸਾਰੇ ਹੀ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।